ਕਿ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ ਰੋਡ ਸ਼ੋਅ ਦੇ ਵਿੱਚ, ਗੋਬਿੰਦ ਸਿੰਘ ਸੰਧੂ ਉਹਨਾਂ ਦੇ ਦੋਹਤੇ ਉਮੀਦਵਾਰ ਨੇ, ਨਵਜੋਤ ਕੌਰ ਲੰਬੀ ਦਿਖਾਈ ਦੇ ਰਹੀ ਹੈ। ਸੰਧੂ ਸਾਹਿਬ, ਸਾਰੀਆਂ ਪਾਰਟੀਆਂ ਰੋਡ ਸ਼ੋਅ ਕੱਢ ਰਹੀਆਂ ਨੇ, ਤੁਸੀਂ ਵੀ ਕੱਢ ਰਹੇ ਹੋ, ਕਿਵੇਂ ਦਾ ਰਿਸਪੌਂਸ ਮਿਲ ਰਿਹਾ?
ਕਿਹੜਾ ਕਿਹੜਾ ਰੋਡ ਸ਼ੋਅ ਸਭ ਤੋਂ ਤਗੜਾ ਦੱਸੋ? ਤੁਸੀਂ ਸਾਰਿਆਂ ਦਾ ਦੇਖਿਆ। ਇਹ ਪਾਰਟੀਆਂ, ਕਾਂਗਰਸ ਪਾਰਟੀ ਕੱਲ ਸ਼ਰਾਬ ਵੰਡਦੀ ਫੜੀ ਗਈ ਹੈ ਡੇਰਾ ਬਾਬਾ ਨਾਨਕ ਤੇ, ਸਾਡੇ ਕੈਂਡੀਡੇਟ ਨੇ ਫੜਿਆ। ਜਿਹੜੀ ਪਾਰਟੀ ਤੇ ਜਿਹੜੇ ਕੈਂਡੀਡੇਟ ਸ਼ਰਾਬ ਵੇਚਦੇ ਆ, ਉਹਨਾਂ ਨੇ ਸਮਾਜ ਦਾ ਕੀ ਸੁਧਾਰਨਾ? ਚਿੱਟਾ ਵੇਚਦਾ ਫੜ ਲਿਆ, ਵੰਡਦੇ ਫੜ ਲਿਆ ਵੋਟਾਂ ਲੈਣ ਵਾਸਤੇ। ਅਸੀਂ ਉਸ ਚੌਕੀ ਦੇ ਚੌਂਕੀ ਇੰਚਾਰਜ, ਡੀਐਸਪੀ, ਐਸਐਚਓ, ਉਹਨਾਂ ਦੇ ਸਹੁਰਿਆਂ ਦੇ ਘਰ ਅੱਗੇ ਧਰਨਾ ਦੇਵਾਂਗੇ। ਸੋ ਮੈਂ ਇਹ ਚੇਤਾਵਨੀ ਦੇ ਰਿਹਾ ਸਾਰੀ ਪਾਰਟੀਆਂ ਨੂੰ, ਤੇ ਜੇ ਫੜੇ ਗਏ ਤੇ ਫਿਰ ਇਸ ਪਾਰਟੀ ਤੋਂ ਮਾੜੀ ਕੋਈ ਪਾਰਟੀ ਨਹੀਂ ਲੱਭੂਗੀ। ਹਾਂਜੀ, ਇਹ ਧਮਕੀ ਹੈ ਸਿੱਧੀ।
Punjabi lok channel ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ, ਹਲਕਾ ਬਰਨਾਲਾ ਚ ਮੌਜੂਦ ਹਾਂ। ਅੱਜ ਬਰਨਾਲਾ ਸ਼ਹਿਰ ਦੇ ਵਿੱਚ ਸਾਰੀਆਂ ਪਾਰਟੀਆਂ ਵੱਲੋਂ ਰੋਡ ਸ਼ੋਅ ਕੱਢੇ ਜਾ ਰਹੇ ਨੇ। ਆਮ ਆਦਮੀ ਪਾਰਟੀ ਵੱਲੋਂ ਰੋਡ ਸ਼ੋਅ ਕੱਢਿਆ ਗਿਆ, ਕਾਂਗਰਸ ਪਾਰਟੀ ਵੱਲੋਂ ਰੋਡ ਸ਼ੋਅ ਕੱਢਿਆ ਜਾ ਰਿਹਾ ਸੀ। ਜਿਸ ਰੋਡ ਸ਼ੋਅ 'ਚ ਮੌਜੂਦ ਹਾਂ, ਉਹ ਰੋਡ ਸ਼ੋਅ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਉਮੀਦਵਾਰ ਗੋਬਿੰਦ ਸਿੰਘ ਸੰਧੂ ਦਾ। ਤਸਵੀਰਾਂ ਦਿਖਾਵਾਂਗੇ ਕਿ ਸਾਹਮਣੇ ਉਮੀਦਵਾਰ ਗੋਬਿੰਦ ਸਿੰਘ ਸੰਧੂ, ਉਹਨਾਂ ਨਾਲ ਸਿਮਰਨਜੀਤ ਸਿੰਘ ਮਾਨ। ਸਿਮਰਨਜੀਤ ਸਿੰਘ ਮਾਨ, ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਸਿਮਰਨਜੀਤ ਸਿੰਘ ਮਾਨ ਮੌਜੂਦ ਨੇ ਰੋਡ ਸ਼ੋਅ ਦੇ ਵਿੱਚ, ਗੋਬਿੰਦ ਸਿੰਘ ਸੰਧੂ ਉਹਨਾਂ ਦੇ ਦੋਹਤੇ ਉਮੀਦਵਾਰ ਨੇ, ਨਵਜੋਤ ਕੌਰ ਲੰਬੀ ਦਿਖਾਈ ਦੇ ਰਹੀ ਹੈ। ਸੋ ਵੱਡੀ ਗਿਣਤੀ 'ਚ ਜਿਹੜੇ ਆਗੂ ਨੇ ਪਾਰਟੀ ਦੇ, ਉਹ ਮੌਜੂਦ ਨੇ। ਰੋਡ ਸ਼ੋਅ ਕੱਢਿਆ ਜਾ ਰਿਹਾ, ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਿਹਾ। ਗੱਲਬਾਤ ਵੀ ਕਰਾਂਗੇ, ਜਿਹੜੇ ਨੌਜਵਾਨ ਨੇ ਉਹ ਵੀ ਨਾਲ ਨੇ। ਬਾਈ ਜੀ, ਕੀ ਨਾਮ ਆਪਣਾ?
ਮੇਰਾ ਨਾਮ ਨਰਿੰਦਰ ਸਿੰਘ ਆ ਜੀ।
ਅੱਛਾ ਨਰਿੰਦਰ ਜੀ, ਕਿਵੇਂ ਲੱਗਦਾ ਰੋਡ ਸ਼ੋਅ 'ਚ ਸਿਮਰਨਜੀਤ ਸਿੰਘ ਮਾਨ ਵੀ ਮੌਜੂਦ ਨੇ?
ਚੜ ਬਹੁਤ ਵਧੀਆ, ਸਾਰੇ ਸਿਮਰਨਜੀਤ ਸਿੰਘ ਮਾਨ ਜੀ ਵੀ, ਬਾਈ ਨਵਜੋਤ ਕੌਰ ਲੰਬੀ ਜੀ, ਬਾਈ ਗੋਬਿੰਦ ਸਿੰਘ ਜੀ, ਸਾਰੇ ਮੌਜੂਦ ਆ ਜੀ। ਸਾਡੀ ਪਾਰਟੀ ਦੇ ਸਾਰੇ ਸੀਨੀਅਰ ਆਗੂ ਮੌਜੂਦ ਨੇਗੇ। ਬਹੁਤ ਚੜ੍ਹਦੀ ਕਲਾ ਜੀ ਪੂਰੀ ਹੈ ਨਾ। ਬਾਕੀ ਤੁਸੀਂ ਆਲੇ ਦੁਆਲੇ ਦੇਖ ਹੀ ਰਹੇ ਹੋਗੇ, ਲੋਕਾਂ ਦਾ ਉਤਸ਼ਾਹ ਹੈਗਾ। ਲੋਕ ਬਦਲਾਅ ਹੁਣ ਜਿਹੜਾ ਅਸਲੀ ਬਦਲਾਅ ਆ ਵੀਰੇ, ਉਹ ਹੁਣ ਆਉਣਾ ਹੈਗਾ। ਸਾਰਿਆਂ ਨੂੰ ਬਹੁਤ ਹੱਥ ਜੋੜ ਕੇ ਬੇਨਤੀ ਕਰ ਦਿਆਂਗੇ ਵੀ ਚੜ੍ਹਦੀ ਕਲਾ 'ਚ ਰਹੋ ਸਾਰੇ। ਬਾਈ ਗੋਬਿੰਦ ਸਿੰਘ ਨੂੰ ਵੱਧ ਤੋਂ ਵੱਧ ਲੀਡ ਦੇ ਨਾਲ ਜਿਹੜਾ ਆਪਾਂ ਨੇ ਬਰਨਾਲੇ ਤੋਂ ਜਿਤਾਉਣਾ ਹੈਗਾ। ਮੇਰਾ ਜ਼ਿਲ੍ਹਾ ਸੰਗਰੂਰ ਹੈਗਾ, ਅਸੀਂ ਵੀ ਆਏ ਹਾਂ ਬਾਈ ਦੀ ਸਪੋਰਟ ਦੇ ਵਿੱਚ। ਹਾਂਜੀ ਹਾਂ, ਅਸੀਂ ਬਹੁਤ ਸਾਡਾ ਅਸੀਂ ਪੂਰਾ ਸਹਿਯੋਗ ਜਿਹੜਾ ਬਾਈ ਦੇ ਨਾਲ ਹੈਗਾ ਤੇ ਅਸੀਂ ਚੜ੍ਹਦੀ ਕਲਾ ਦੇ ਵਿੱਚ ਪ੍ਰਚਾਰ ਜਿਹੜਾ ਹੋ ਰਿਹਾ ਹੈਗਾ। ਸਾਡੇ ਨਾਲ ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਧਰਮਾਂ ਦੇ ਲੋਕ ਨੇ ਜਿਹੜੇ ਬਾਈ ਗੋਬਿੰਦ ਸਿੰਘ ਸੰਧੂ ਦਾ ਸਾਥ ਦੇ ਰਹੇ ਨੇਗੇ। ਜਿੱਤ ਵੱਡੀ ਲੀਡ ਦੇ ਨਾਲ ਜਿਹੜਾ ਅਸੀਂ ਬਰਨਾਲੇ ਦੇ ਉੱਤੋਂ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਬਿਲਕੁਲ ਜੀ। ਸੋ ਗੋਬਿੰਦ ਸਿੰਘ ਸੰਧੂ ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ। ਵੱਡਾ ਕਾਫਲਾ ਅੱਜ ਬਰਨਾਲਾ ਸ਼ਹਿਰ ਦੇ ਵਿੱਚ ਕੱਢ ਰਹੇ ਨੇ। ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ ਤਸਵੀਰਾਂ ਕਿ ਗੱਲਬਾਤ ਵੀ ਕਰਾਂਗੇ ਸੰਧੂ ਸਾਹਿਬ ਨਾਲ।
ਸੰਧੂ ਸਾਹਿਬ, ਸਾਰੀਆਂ ਪਾਰਟੀਆਂ ਰੋਡ ਸ਼ੋਅ ਕੱਢ ਰਹੀਆਂ ਨੇ, ਤੁਸੀਂ ਵੀ ਕੱਢ ਰਹੇ ਹੋ, ਕਿਵੇਂ ਦਾ ਰਿਸਪੌਂਸ ਮਿਲ ਰਿਹਾ?
ਕਿਹੜਾ ਕਿਹੜਾ ਰੋਡ ਸ਼ੋਅ ਸਭ ਤੋਂ ਤਕੜਾ ਦੱਸੋ? ਤੁਸੀਂ ਸਾਰਿਆਂ ਦਾ ਦੇਖਿਆ। ਦੇਖੋ, ਇਹ ਪਾਰਟੀਆਂ, ਕਾਂਗਰਸ ਪਾਰਟੀ ਕੱਲ ਸ਼ਰਾਬ ਵੰਡਦੀ ਫੜੀ ਗਈ ਹੈ ਡੇਰਾ ਬਾਬਾ ਨਾਨਕ ਤੇ, ਸਾਡੇ ਕੈਂਡੀਡੇਟ ਨੇ ਫੜਿਆ। ਜਿਹੜੀ ਪਾਰਟੀ ਤੇ ਜਿਹੜੇ ਕੈਂਡੀਡੇਟ ਸ਼ਰਾਬ ਵੇਚਦੇ ਆ, ਉਹਨਾਂ ਨੇ ਸਮਾਜ ਦਾ ਕੀ ਸੁਧਾਰਨਾ? ਜੇ ਅੱਜ ਰਾਤ ਨੂੰ ਆਪਾਂ ਪੂਰੀ ਰਾਤ ਜਾਗਾਂਗੇ, ਜੇ ਅਸੀਂ ਕਿਸੇ ਪਾਰਟੀ ਨੂੰ ਸ਼ਰਾਬ, ਭੁੱਕੀ, ਅਫੀਮ ਜਾਂ ਅਸੀਂ ਉਹਨਾਂ ਨੂੰ ਕੋਈ ਚਿੱਟਾ ਵੇਚਦਾ ਫੜ ਲਿਆ, ਵੰਡਦੇ ਫੜ ਲਿਆ ਵੋਟਾਂ ਲੈਣ ਵਾਸਤੇ, ਅਸੀਂ ਉਸ ਚੌਕੀ ਦੇ ਚੌਂਕੀ ਇੰਚਾਰਜ, ਡੀਐਸਪੀ, ਐਸਐਚਓ, ਉਹਨਾਂ ਦੇ ਸਹੁਰਿਆਂ ਦੇ ਘਰ ਅੱਗੇ ਧਰਨਾ ਦੇਵਾਂਗੇ, ਜਲੀਲ ਕਰਕੇ, ਜਿਵੇਂ ਤੁਸੀਂ ਇਹ ਕਹਿ ਲਓ ਕਿ ਉਹਦਾ ਜਿਊਣ ਦਾ ਜੀ ਨਹੀਂ ਕਰੂਗਾ। ਸੋ ਮੈਂ ਇਹ ਚੇਤਾਵਨੀ ਦੇ ਰਿਹਾ ਸਾਰੀ ਪਾਰਟੀਆਂ ਨੂੰ, ਖਾਸ ਕਰ ਆਪਣੇ, ਪੂਰੀ ਰਾਤ ਨਿਗਰਾਨੀ ਕਰਾਂਗੇ ਤੇ ਜੇ ਫੜੇ ਗਏ ਤੇ ਫਿਰ ਇਸ ਪਾਰਟੀ ਤੋਂ ਮਾੜੀ ਕੋਈ ਪਾਰਟੀ ਨਹੀਂ ਲੱਭੂਗੀ।
ਜਾਣੀ ਕਿ ਨਿਗਰਾਨੀ ਕਰੋਗੇ ਪੂਰੀ ਰਾਤ ਨੂੰ ਅੱਜ?
ਹਾਂਜੀ, ਇਹ ਧਮਕੀ ਹੈ ਸਿੱਧੀ।
ਬਿਲਕੁਲ। ਪਰਮਿੰਦਰ ਸਿੰਘ ਢੀਂਡਸਾ ਨੇ ਇੱਕ ਬਿਆਨ ਦਿੱਤਾ ਸੀ, ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਕੰਤਾ ਜੀ ਤੁਹਾਡੇ ਕੋਲ ਆਏ ਨੇ, ਬਿਕਰਮ ਮਜੀਠੀਆ ਤੁਹਾਡੇ ਕੋਲ ਪਹੁੰਚੇ ਸੀ, ਮੀਟਿੰਗ ਹੋਈ ਆ, ਕੀ ਅਸਾਰ ਮੰਨੀਏ ਸਾਰੇ?
ਅਕਾਲੀ ਦਲ ਅਕਾਲੀ ਸੋਚ ਕਦੀ ਖਤਮ ਨਹੀਂ ਹੋਣ ਦੇਣੀ। ਇਸ ਚੋਣ 'ਚ ਸਾਰੀ ਸਾਰੇ ਉਮੀਦਵਾਰ ਦਿੱਲੀ ਦੀ ਪਾਰਟੀਆਂ ਤੋਂ ਹੈਗੇ ਆ। ਇਹ ਸਿਰਫ ਇੱਕੋ ਖੇਤਰੀ ਪੰਥ ਦੀ ਪਾਰਟੀ ਹੈ ਜਿਹੜੀ ਪਾਰਟੀ ਐਤਕੀ ਮੈਦਾਨ 'ਚ ਹੈ। ਸੋ ਉਹਨਾਂ ਪਾਰਟੀਆਂ ਦਾ ਧੰਨਵਾਦੀ ਹੈ ਅਕਾਲੀ ਦਲ ਅੰਮ੍ਰਿਤਸਰ ਨੂੰ, ਜਿੰਨਾ ਜਿੰਨਾ ਪਾਰਟੀਆਂ ਨੇ ਸਪੋਰਟ ਕੀਤਾ, ਤੇ ਸਾਨੂੰ ਖੇਤਰੀ ਸਿਆਸਤ ਮਜ਼ਬੂਤ ਕਰਨ ਦੀ ਲੋੜ ਹੈ। ਤੇ ਮੈਨੂੰ ਪੂਰੀ ਆਸ ਹੈ ਕਿ ਜਿਹੜੀਆਂ ਆਸਾਂ ਉਮੀਦਾਂ ਨਾਲ ਮਜੀਠੀਆ ਸਾਹਿਬ, ਢੀਂਡਸਾ ਸਾਹਿਬ, ਇਹਨਾਂ ਸਾਰਿਆਂ ਨੇ ਆਪ ਦਾ ਫਰਜ਼ ਸਮਝ ਕੇ ਸਾਡੇ ਤੇ ਕਿਰਪਾ ਕੀਤੀ ਹੈ, ਉਹਨਾਂ ਦੀਆਂ ਆਸਾਂ ਉਮੀਦਾਂ ਤੇ ਅਸੀਂ ਕਿਤੇ ਥੱਲੇ ਹੋ ਕੇ ਨਹੀਂ ਪੇਸ਼ ਹੋਵਾਂਗੇ।
ਬਾਕੀ ਕਿਵੇਂ ਸ਼ਹਿਰ ਚੋਂ ਕਿਵੇਂ ਦਾ ਰਿਸਪੌਂਸ ਲੱਗ ਰਿਹਾ, ਜਿਵੇਂ ਅਸੀਂ ਦੇਖ ਰਹੇ ਹਾਂ ਫੁੱਲਾਂ,
ਕਿੰਨਾ ਪਿਆਰ ਹੈ ਸਾਰਿਆਂ 'ਚ। ਸੱਚੀ
ਸਵਾਗਤ ਵੀ ਵਧੀਆ ਹੋ ਰਿਹਾ।
ਬਹੁਤ ਵਧੀਆ ਹੋ ਰਿਹਾ, ਸੱਚੀ ਗੱਲ।
ਬਿਲਕੁਲ ਜੀ। ਸੋ ਕੰਪੇਨ ਆ ਜਿਹੜੀ, ਚੋਣ ਪ੍ਰਚਾਰ ਆ, ਲਗਾਤਾਰ ਜਾਰੀ ਆ। ਅੱਜ ਲਾਸਟ ਦਿਨ ਆ, ਅਖੀਰਲਾ ਦਿਨ ਆ। ਸੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਉਮੀਦਵਾਰ ਨੇ ਗੋਬਿੰਦ ਸਿੰਘ ਸੰਧੂ, ਕਿਉਂਕਿ ਉਹਨਾਂ ਨੂੰ ਮਿਲਣ ਲਈ ਬਿਕਰਮ ਸਿੰਘ ਮਜੀਠੀਆ ਵੀ ਪਹੁੰਚੇ ਸੀ। ਸ਼੍ਰੋਮਣੀ ਅਕਾਲੀ ਦਲ ਦੇ ਬਰਨਾਲਾ ਦੇ ਸਿਆਸਤ ਕੰਤਾ ਨੇ, ਉਹ ਕੰਤਾ ਜੀ ਇਹਨਾਂ ਨੂੰ ਮਿਲਣ ਪਹੁੰਚੇ। ਸੋ ਵੱਡਾ ਰੋਡ ਸ਼ੋਅ ਕੱਢਿਆ ਜਾ ਰਿਹਾ ਅੱਜ ਲਾਸਟ ਦਿਨ ਆ। ਲਾਸਟ ਦਿਨ ਦੇ ਵਿੱਚ ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ। ਕੈਮਰਾਮੈਨ ਭੀਮਾ ਭੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, Punjabi lok channel.